ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗਉਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਵ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤਨ ਆਵੈ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਦੈਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੋ ਖਿਸ਼ਾਂਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਪ੍ਰਭ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5ਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਗੰਥ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਾਖੈ ਗੁਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਖੈ ਗੌਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਭਰ ਰਖੇ ਸਤ ਗੁਰ ਕੀ ਸਚ ਸਖੈ ਗੌਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗਉਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗਉਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਲਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਥ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤਨ ਆਵੈ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੋ ਖੁਸ਼ ਆਦ ਫਿਰ ਆਏ ਨਾਨਕ ਪ੍ਰਭ ਸਰਣਾਏ ਦਿਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਪ੍ਰਭ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5ਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਗੰਥ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ दास कौ सुमत दिती राब सगले थान वसाई सुख शांद फिर आए नानक प्रभु शरणाए जिन सगले रोग मिटाए सतनाम श्री वाहे गुरु साहिब जी ਸਰ ਰਖਾ ਮਹਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਪ੍ਰਭ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੇ ਪੂਰੀ ਕੀਤੀ ਦਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਮ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੇ ਨ ਸਕਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕੰਠ ਲਾਏ ਭਰ ਬ ਰਖੇ ਸਤ ਗੁਰ ਕੀ ਸਚ ਸਖੈ ਗੁਰ ਪੁਰੈ ਪੂਰੀ ਕੀਤੀ ਦੁਸ਼ਮਨ ਮਾਰ ਵਡਾਰੇ ਸਗਲੇ ਦਾਸ ਕਉ ਸਮਤ ਦਿੱਤੀ ਰਾਮ ਰਾਵ ਸਗਲੇ ਥਾਨ ਵਸਾਏ ਸੁਖ ਸ਼ਾਂਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਟਾਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ